ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਅਬੋਹਰ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਤਿੰਨ ਦੋਸਤਾਂ ਵੱਲੋਂ ਆਪਣੇ ਇੱਕ ਜਿਗਰੀ ਯਾਰ ਨੂੰ ਉਤਾਰ ਦਿੱਤਾ ਮੌਤ ਦੇ ਘਾਟ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਵਿੱਚ ਲੜਕਾ ਕੰਮ ਕਰਦਾ ਸੀ ਤਾਂ ਮੋਹਾਲੀ ਤੋਂ ਆਪਣੇ ਘਰ ਆਉਂਦਾ ਆ ਤੇ ਘਰ ਦੇ ਵਿੱਚ ਪਲਾਨ ਬਣਦਾ ਕਿ ਚੱਲ ਹੁਣ ਤਾਂ ਘਰ ਆਏ ਨੇ ਤਾਂ ਚੱਲ ਆਪਣੇ ਦੋਸਤਾਂ ਨੂੰ ਵੀ ਜਿਹੜਾ ਉਹ ਮਿਲ ਲਿੱਤਾ ਜਾਵੇ। ਪਰ ਉਹਨੂੰ ਕੀ ਪਤਾ ਸੀ ਕਿ ਅੱਗੋਂ ਦੋਸਤ ਜਿਹੜੇ ਨੇ ਉਹ ਪਲਾਨ ਕਰਕੇ ਬੈਠੇ ਹੋਏ ਸੀ। ਜਦੋਂ ਵੀ ਲੜਕਾ ਆਪਣੇ ਦੋਸਤਾਂ ਨੂੰ ਮਿਲਣ ਜਾਂਦਾ ਹੈ ਤਾਂ ਤਿੰਨਾਂ ਦੋਸਤਾਂ ਵੱਲੋਂ ਆਪਣੇ ਦੋਸਤ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਔਰ ਵੱਡੀ ਗੱਲ ਦਾ ਇਹ ਵੀ ਸਾਹਮਣੇ ਆਈ ਹੈ ਕਿ ਮਾਰ ਕੇ ਉਹਦੀ ਲਾਸ਼ ਨੂੰ ਕਿਤੇ ਸੁਨਸਾਨ ਜਗ੍ਹਾ ਦੇ ਉੱਤੇ ਸੁੱਟ ਦਿੱਤਾ ਜਾਂਦਾ ਹੈ ਤੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਚੱਕਰਾਂ ਦੇ ਵਿੱਚ ਇਹਨਾਂ ਦੇ ਕੋਲੋਂ ਕਾਫੀ ਜਿਹੜੀਆਂ ਗਲਤੀਆਂ ਹੋ ਜਾਂਦੀਆਂ ਨੇ ਤੇ ਔਰ police ਦੀ ਮੁਸਤੈਦੀ ਨੂੰ ਦੇਖਦੇ ਹੋਇਆ police ਵੱਲੋਂ ਮਹਿਜ 2 ਘੰਟੇ ਦੇ ਵਿੱਚ ਹੀ ਇਸ ਪੂਰੇ ਮਾਮਲੇ ਨੂੰ ਹੱਲ ਕਰਕੇ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਕਾਬੂ ਕਰ ਲਿੱਤਾ ਗਿਆ ਹੈ। ਹੁਣ ਫਿਲਹਾਲ police ਵੱਲੋਂ ਇਹਨਾਂ ਕੋਲ ਹੁਣ ਰਿਮਾਂਡ ਲੈ ਕੇ ਪੁੱਛਗਿੱਛ ਕਰੇਗੀ ਕਿ ਆਖਰਕਾਰ ਇਸ ਕਤਲ ਦੀ ਵਜ੍ਹਾ ਕੀ ਰਹੀ।
ਅਨਆਇਡੈਂਟੀਫਾਈਡ ਉੱਥੇ ਗਲੀ ਸੜੀ ਹਾਲਤ ਦੇ ਵਿੱਚ ਪਈ ਹੈ, ਜਿਸ ਤੇ ਅਸੀਂ ਮੌਕੇ ਤੇ ਪਹੁੰਚ ਕੇ ਉੱਥੇ ਦੇ ਇਨਵੈਸਟੀਗੇਸ਼ਨ ਕੀਤੀ, ਜਿਸ ਤੋਂ ਇਹਦੀ ਜਿਹੜੀ ਇਹਦੇ ਬੰਦੇ ਦੀ ਆਇਡੈਂਟੀਫਿਕੇਸ਼ਨ ਹੋਈ ਹੈ, ਮਨਿੰਦਰ ਸਿੰਘ ਪੁੱਤਰ ਭੁਪਿੰਦਰ ਸਿੰਘ ਹੈਗਾ, ਨਿਊ ਧਰਮ ਨਗਰੀ ਦਾ ਰਹਿਣ ਵਾਲਾ, ਜਿਸ ਦੀ ਉਮਰ 30-31 ਸਾਲ ਤਕਰੀਬਨ ਹੈਗੀ ਹੈ, ਜਿਸ ਦੀ ਬੋਡੀ ਕਾਫੀ ਡਿਸਪੋਜ਼ਡ ਸੀਗੀ, ਡੀਕੰਪੋਜ਼ ਸੀਗੀ। ਤੇ ਜਿਸ ਸੰਬੰਧੀ ਉਹਨਾਂ ਦੇ ਫਾਦਰ ਦੀ ਸਟੇਟਮੈਂਟ, ਭੁਪਿੰਦਰ ਸਿੰਘ ਦੀ ਸਟੇਟਮੈਂਟ ਤੇ ਅਸੀਂ ਚਾਰ ਬੰਦਿਆਂ ਤੇ FIR register ਕੀਤੀ। ਅਮਨਦੀਪ ਪੁੱਤਰ ਸੁਖਦੇਵ ਸਿੰਘ, ਹਰਮੇਲ ਸਿੰਘ ਪੁੱਤਰ ਕਰਨੈਲ ਸਿੰਘ, ਚੰਚਲ ਸਿੰਘ ਪੁੱਤਰ ਕਰਨੈਲ ਸਿੰਘ ਅਤੇ ਸਿਮਰਨਜੀਤ ਸਿੰਘ ਗੁਰੀ ਪੁੱਤਰ ਸੁਖਜੀਤ ਸਿੰਘ, ਜਿਹੜੇ ਬਾਬਾ ਦੀਪ ਸਿੰਘ ਨਗਰ ਦੇ ਇੱਥੋਂ ਦੇ ਰਹਿਣ ਵਾਲੇ, ਜਿਹੜੇ ਕਿ ਉਹਨਾਂ ਦੇ ਸਟੇਟਮੈਂਟ ਮੁਤਾਬਕ ਲਾਸਟ ਟਾਈਮ ਜਿਹੜਾ ਇਹਨਾਂ ਦਾ ਲੜਕਾ ਸੀਗਾ ਇਹਨਾਂ ਨਾਲ ਹੀ ਗਿਆ ਸੀ ਤੇ ਇਹਨਾਂ ਵੱਲੋਂ ਹੀ ਜਿਹੜੀ ਇੱਕ ਪਲੈਨਿੰਗ ਤਹਿਤ ਇਹਦੀ ਜਿਹੜੇ ਹੈਗੇ ਆ ਮਰਡਰ ਇਹਦਾ ਪਲਾਨ ਕੀਤਾ ਉਹਨਾਂ ਨੇ ਤੇ ਇਹਦੀ ਬਾਡੀ ਨੂੰ ਡਿਸਪੋਜ਼ ਆਫ ਕਰਨ ਲਈ ਇਹਨੂੰ ਉੱਥੇ ਜਿਹੜੇ ਇੱਕ ਸੁਨਸਾਨ ਏਰੀਆ ਦੇ ਵਿੱਚ ਸਿੱਟ ਦਿੱਤਾ ਗਿਆ। ਤੇ ਅਸੀਂ ਮੌਤ ਦੇ ਕਾਰਨਾਂ ਸੰਬੰਧੀ ਅਸੀਂ ਇਹਨਾਂ ਦੀ ਅਰੈਸਟ, ਇਹਨਾਂ ਚੋਂ ਤਿੰਨ ਬੰਦੇ ਜਿਹੜੇ ਹੈਗੇ ਅਮਨਦੀਪ ਸਿੰਘ, ਚੰਚਲ ਸਿੰਘ ਅਤੇ ਸਿਮਰਨਜੀਤ ਸਿੰਘ ਅਰੈਸਟ ਕੀਤੇ ਜਾ ਚੁੱਕੇ, ਜਿਨ੍ਹਾਂ ਦੇ ਅਸੀਂ ਡਿਸਕਲੋਜ਼ਰ ਤੇ ਅਸੀਂ ਇਹਨਾਂ ਦੇ ਸਹੀ ਜਿਹੜੀ ਅਸਲ ਕਾਰਨਾਂ ਤੋਂ ਤੇ ਸਾਰੀ ਇਸ ਦੀ ਗੱਲ ਕਲੈਰਿਟੀ ਅਸੀਂ ਅੱਗੇ ਇਨਵੈਸਟੀਗੇਸ਼ਨ ਦੌਰਾਨ ਇਹਦੀ ਤੇ।
ਕੁਝ ਇਹ ਸਾਹਮਣੇ ਆਇਆ ਸਰ, ਇਹ ਮਤਲਬ ਕਿਉਂ ਕਰ ਰਹੇ ਸੀ ਇਸ ਤਰ੍ਹਾਂ ਦਾ ਮਰਡਰ ਕਿਉਂ ਕੀਤਾ ਜਾ ਰਿਹਾ ਸੀ?
ਇਹ ਜਿਸ ਤਰ੍ਹਾਂ ਦਾ ਲੱਗਦਾ ਵੀ ਇਹਨਾਂ ਦੇ ਫਰੈਂਡ ਸਰਕਲ 'ਚ ਹੀ ਸੀਗੇ, ਇਹਨਾਂ ਦੇ ਨਾਲ ਹੀ ਉੱਠਣਾ ਬੈਠਣਾ ਸੀ। ਇਹਨਾਂ ਦੀ ਕੋਈ ਜਿਹੜੇ ਹੁਣ ਤੱਕ ਦੀ ਲੱਗਦੀ ਹੈ ਵੀ ਕੋਈ ਸਡਨ ਇਹਨਾਂ ਦੇ ਵਿੱਚ ਝੜਪ ਹੋਈ ਹੈ ਕਿਸੇ ਗੱਲ ਨੂੰ ਲੈ ਕੇ ਜਾਂ ਉਸ ਤਰੀਕੇ ਨਾਲ ਜਿਸ ਤਰੀਕੇ ਦੇ ਹਾਲਾਤ ਨੇ। ਬਾਕੀ ਇਹਦਾ ਜਿਹੜਾ ਡੈੱਡ ਬੋਡੀ ਹੈਗੀ ਹੈ, ਇਹਦਾ ਪੋਸਟਮਾਰਟਮ ਵੀ ਅਸੀਂ ਬੋਰਡ ਵੱਲੋਂ ਤਿੰਨ ਮੈਂਬਰ ਦੇ ਡਾਕਟਰਸ ਦੇ ਬੋਰਡ ਵੱਲੋਂ ਕਰਵਾਇਆ ਗਿਆ, ਜਿਸ 'ਚ ਡਿਸਕਲੋਜ਼ਰ ਤੇ ਉਹਨਾਂ ਦੇ ਮੌਤ ਦੇ ਰੀਜ਼ਨ ਦਾ ਵੀ ਉੱਥੋਂ ਪਤਾ ਲੱਗਣਾ ਤੇ ਇਹਨਾਂ ਦੇ ਡਿਸਕਲੋਜ਼ਰ ਤੇ ਹੀ ਜਿਹੜੀ ਆਪਾਂ ਨੂੰ ਅਸਲ ਕਹਾਣੀ ਜਿਹੜੀ ਹੈ ਪਤਾ ਲੱਗਣੀ।
ਇਹਨਾਂ ਨੇ ਪਲਾਨ ਕਿਵੇਂ ਕੀਤਾ, ਮਤਲਬ ਇਹਨੂੰ ਕਿਵੇਂ ਮਰਡਰ ਕੀਤਾ ਜਾਏ ਜਾਂ ਇਹਨਾਂ ਨੇ ਕਿਸ ਤਰ੍ਹਾਂ ਦੇ?
ਜਿਹੜੇ ਹੁਣ ਤੱਕ ਦੇ ਸਿਚੁਏਸ਼ਨ ਹੈਗੀ ਉਸ 'ਚੋਂ ਇਹ ਲੱਗਦਾ, ਜਿਵੇਂ ਅਸੀਂ ਮੌਕਾ ਦੇਖਿਆ, ਜਿੱਥੇ ਡੈੱਡ ਬੋਡੀ ਮਿਲੀ ਸੀ, ਉਹ ਡੈੱਡ ਬੋਡੀ ਜਿਹੜੀ ਇਹਦੀ ਅਕਰੈਂਸ ਸੀਗੀ ਇਹਦੀ ਹੋਰ ਕਿਤੇ ਲੱਗਦੀ ਸੀ। ਉਸ ਤਰ੍ਹਾਂ ਜਿਹੜੀ ਜਗ੍ਹਾ ਤੇ ਡੈੱਡ ਬੋਡੀ ਮਿਲੀ ਸੀ, ਉੱਥੇ ਤਾਂ ਇੱਕ ਤਰ੍ਹਾਂ ਦਾ ਇਹਨੂੰ ਟਿਕਾਣੇ ਲਗਾਉਣ ਲਈ ਇੱਕ ਡੈੱਡ ਬੋਡੀ ਨੂੰ ਉੱਥੇ ਸਿੱਟਿਆ ਗਿਆ ਸੀ। ਜਿਸ ਸੰਬੰਧੀ ਅਸਲ ਇਹਦੇ ਵਕੂਏ ਤੇ ਪਹੁੰਚ ਕੇ ਤੇ ਸਾਰੀਆਂ ਜਿਹੜੀਆਂ ਇਹਦਾ ਮੋਟਰਸਾਈਕਲ, ਫੋਨ, ਜਿਹੜੀ ਚੀਜ਼ਾਂ ਬਰਾਮਦ ਕਰਕੇ ਤੇ ਅੱਗੇ ਇਹਨਾਂ ਦੀ ਕਾਲ ਰਿਕਾਰਡਸ, ਜਿਸ ਤਰ੍ਹਾਂ ਦੀ ਲੋਕੇਸ਼ਨ ਦਾ ਸਾਰਾ ਵੈਰੀਫਾਈ ਕਰਕੇ ਸਾਰੀ ਚੀਜ਼ਾਂ ਦੇ ਇਹਨਾਂ ਦੇ ਡਿਸਕਲੋਜ਼ਰ ਤੇ ਅਸੀਂ ਰਿਕਵਰ ਕਰਾਂਗੇ।
ਸਰ, ਇੱਕ ਨਸ਼ੇ ਦਾ ਐਂਗਲ ਵੀ ਆ ਰਿਹਾ ਸਾਹਮਣੇ, ਉਹ ਕੀ ਮਾਮਲਾ ਹੈ?
ਇਹ ਜਿਹੜਾ ਨਸ਼ੇ ਵਾਲੀ ਗੱਲ ਹੈ ਵੀ ਇਹ ਪਹਿਲਾਂ ਐਡਿਕਟ ਸੀਗਾ ਇਹਦੇ ਫਾਦਰ ਦੇ ਦੱਸਣ ਮੁਤਾਬਕ, ਜਿਸ ਦਾ ਇਹਨਾਂ ਨੇ ਗੁੜਗਾਉਂ ਤੋਂ ਲੈ ਕੇ ਇੱਥੇ ਤੱਕ ਇਲਾਜ ਵੀ ਇਹਦਾ ਡੀ ਐਡਿਕਸ਼ਨ ਦਾ ਕਰਵਾਇਆ ਸੀ ਤੇ ਮਾੜੀ ਸੰਗਤ ਦੇ ਵਿੱਚ ਸੀਗਾ। ਜਿਹੜੇ ਇਹ ਬੰਦੇ ਹੈਗੇ ਆ ਦੂਜੇ ਵੀ, ਇਹਨਾਂ ਦੇ ਸੰਬੰਧੀ ਵੀ ਜਿਹੜੀ ਹੈਗੀ ਹੈ ਇਹ ਗੱਲ ਆ ਰਹੀ ਹੈ ਵੀ ਇਹ ਨਸ਼ੇ ਦੇ ਐਡਿਕਟ ਨੇ, ਜਿਨ੍ਹਾਂ ਦੇ ਲੈ ਕੇ ਵੀ ਇਹ ਆਪਦੇ ਕੰਟਰੋਲ ਤੋਂ ਬਾਹਰ ਹੋ ਕੇ ਇਹਨਾਂ ਵੱਲੋਂ ਜਿਹੜੀ ਵੀ ਗੱਲ ਹੈਗੀ ਹੈ ਉਹ ਮੈਂਟਲੀ ਜਦੋਂ ਵੀ ਇਹ ਸਟੇਬਲ ਹੋ ਜਾਂਦੇ, ਅਸੀਂ ਉਹ ਚੀਜ਼ ਵੀ ਇਹਨਾਂ ਤੋਂ ਡਿਸਕਲੋਜ਼ ਕਰਾਵਾਂਗੇ ਵੀ ਕੀ ਅਸਲ ਕਹਾਣੀ ਬਣੀ ਜਿਸ ਕਰਕੇ ਇਹਨਾਂ ਨੇ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News ਚੈਨਲ, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।